ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਜਾਨੀ ਕੀ ਪਰਮਿੰਦਰਜੀਤ ਸਿੰਘ ਵੱਲੋਂ ਸਸਿਕਾ ਜੀ ਤੁਸੀਂ ਦੇਖ ਰਹੇ ਹੋ ਬਖਟੋਟਲੋਂ ਫੇਸਬੁੱਕ ਪੇਜ ਨਾਲ ਇੰਸਟਾਗ੍ਰam ਤੇ YouTube ਮੇਰੀ ਅਪੀਲ ਵੀ ਹੈ ਤੇ ਸਪਾਰਸ਼ ਵੀ ਹੈ ਸਾਡੀ ਕਿ ਸਾਡਾ ਜਿਹੜਾ ਪੇਜ ਹੈ ਵੱਧ ਤੋਂ ਵੱਧ ਫਾਲੋ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ ਤਾਂ ਕਿ ਨਵੀਆਂ ਨਵੀਆਂ ਗੱਲਾਂ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਸੁਣਨ ਨੂੰ ਮਿਲਣ ਚੰਗੀਆਂ ਚੀਜ਼ਾਂ ਤੇ ਤੁਸੀਂ ਮਤਲਬ ਪੇਜ ਸਾਡਾ ਬਖਟੋਟਲੋਂ ਵੱਧ ਤੋਂ ਵੱਧ ਫਾਲੋ ਤੇ ਸ਼ੇਅਰ ਜਰੂਰ ਕਰਿਆ ਕਰੋ ਹੁਣ ਆਪਾਂ ਗੱਲ ਕਰਦੇ ਹਾਂ ਰੋਜ਼ ਦੀ ਤਰ੍ਹਾਂ ਖਬਰਾਂ ਜੋ ਖਬਰ ਟਿਲੋ ਸਾਹਿਬ ਲੋ ਸਭ ਸੱਚੀ ਗੱਲ ਸੱਚੀ ਟਿਲੋ ਸਾਹਿਬ 31 ਅਕਤੂਬਰ ਹੈ ਜੀ ਅੱਜ ਜੀ ਅੱਜ ਦੇ ਦਿਨ ਇੰਦਰਾ ਗਾਂਧੀ ਦਾ ਕਤਲ ਹੋਇਆ ਸੀਗਾ ਤੇ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਮਤਲਬ ਦੰਗੇ ਹੋਏ ਨੁਕਸਾਨ ਬਹੁਤ ਜ਼ਿਆਦਾ ਹੋਇਆ ਉਹ ਕਿੱਥੇ ਖੜਾ ਹੈ ਉਹ ਮਤਲਬ ਜਿਹੜਾ ਸਿਸਟਮ ਸੀਗਾ 31 ਅਕਤੂਬਰ ਤੋਂ ਬਾਅਦ ਕੀ ਹੋਇਆ ਕੀ ਬਣਿਆ ਉਹਨਾਂ ਦਾ ਵਿਚਾਰਿਆਂ ਦਾ ਕੀ ਨਹੀਂ ਹੋਇਆ ਕਿੱਥੇ ਕਿੱਦਣੇ ਪਾਸੇ ਨੂੰ ਤੁਰੇ ਫਿਰਦੀ ਹੈ ਜੀ ਸਾਰੀ ਉਹਦੇ ਬਾਰੇ ਅੱਜ 31 ਅਕਤੂਬਰ ਬਾਰੇ ਸੋਚੋ ਜੀ ਤੁਹਾਨੂੰ ਕੀ ਹੈ ਪਰਵਿੰਦਰਾ ਸਿੰਘ ਦੇ ਵਿੱਚ ਇਹ ਹੈ ਕਿ ਦੁਖਾਂਤ ਬਹੁਤ ਵੱਡਾ ਹੈ ਜਖਮ ਐਨੇ ਅੱਲੇ ਆ ਕਿ ਜਿਉਂ-ਜਿਉਂ ਇਲਾਜ ਹੁੰਦਾ ਹੈ ਜਖਮ ਖਰਾਬ ਹੀ ਹੁੰਦੇ ਜਾਂਦੇ ਹੈ ਇਸ ਲਈ ਅਸਲ ਦੇ ਵਿੱਚ ਇਲਾਜ ਨਹੀਂ ਹੋ ਰਿਹਾ ਇਲਾਜ ਦੇ ਨਾਂ ਥੱਲੇ ਜ਼ਖਮਾਂ ਦੇ ਉੱਤੇ ਨਮ ਫਿਰਦੇ ਨੇ ਇਸ ਲਈ 31 ਅਕਤੂਬਰ ਜਦੋਂ ਆਉਂਦਾ ਉਹ ਦੁਖ ਬਹੁਤ ਵੱਡਾ ਦੁਖਾਂਤ ਸਾਹਮਣੇ ਆਏਗਾ ਜੀ ਪਹਿਲੀ ਗੱਲ ਮੈਂ ਸਪਸ਼ਟ ਕਰ ਦੇਵਾਂ ਉਹ ਦੰਗੇ ਨਹੀਂ ਸਨ ਜੀ ਉਹ ਸਿੱਖ ਕਤਲੇਆਮ ਸੀ ਸਿੱਖਾਂ ਦਾ ਕਤਲੇਆਮ ਸੀ ਤੇ ਉਹ ਕੱਲੀ ਦਿੱਲੀ ਤੱਕ ਸੀਮਤ ਨਹੀਂ ਸੀ ਜੀ ਭਾਰਤ ਦੇ ਸਾਰੇ ਹੀ ਵੱਡੇ ਸ਼ਹਿਰਾਂ ਦੇ ਵਿੱਚ ਲਗਭਗ ਇੱਕੋ ਜਿਹਾ ਕੁਝ ਹੋਇਆ ਸੀ ਇੱਕੋ ਇੱਕ ਸਟੇਟ ਬਚੀ ਸੀ ਪశ్ਚਵੀਂ ਬੰਗਾਲ ਪశ్ਚਵੀਂ ਬੰਗਾਲ ਦੀ ਸਟੇਟ ਵੀ ਇਸ ਕਰਕੇ ਬਚੀ ਸੀ ਕਿਉਂਕਿ ਉੱਥੇ ਹਕੂਮਤ ਕਾਂਗਰਸ ਪਾਰਟੀ ਦੀ ਨਹੀਂ ਸੀ ਨਾ ਉੱਥੇ ਭਾਰਤੀ ਜਨਤਾ ਪਾਰਟੀ ਦੀ ਹਕੂਮਤ ਸੀ ਉੱਥੇ ਹਕੂਮਤ ਸੀ ਲੈਫਟ ਫਰੰਟ ਲੈਫਟ ਫਰੰਟ ਜਯੋਤੀ ਬਾਸੂ ਉਹਦਾ ਟੀਵੀ ਮਿਨਿਸਟਰ ਹੁੰਦਾ ਸੀ ਤੇ ਜਯੋਤੀ ਬਾਸੂ ਉਸ ਵੇਲੇ ਦਿੱਲੀ ਦੇ ਵਿੱਚ ਸੀ ਤੇ ਜਿਹਦੇ ਕੁਝ ਹੋਇਆ ਸੀ ਤੇ ਉਹਦਾ ਸਭ ਤੋਂ ਪਹਿਲਾਂ ਤੇ ਸਖਤ ਹੁਕਮ ਇਹਦਾ ਆਪ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਗਿਆ ਚੀਫ ਸਕੱਰੇਟਰੀ ਤੇ ਡੀਜੀਪੀ ਨੂੰ ਕਿ ਜੇ ਇਥੇ ਕਿਸੇ ਵੀ ਸਿੱਖ ਦਾ ਨੁਕਸਾਨ ਹੋ ਗਿਆ ਤਾਂ ਤੁਸੀਂ ਹੈ ਤੇ ਨਾਲ ਦੀ ਨਾਲ ਹੀ ਉੱਥੇ ਜਿਹੜਾ ਹੈਗਾ ਉਹਨਾਂ ਨੇ ਮੁਸਤਫਲ ਪ੍ਰਬੰਧ ਕਰ ਲੈ ਇਸੇ ਉੱਥੇ ਕੋਈ ਨੁਕਸਾਨ ਨਹੀਂ ਹੈ ਉਹਨਾਂ ਆਪਾਂ ਦੇਖਦੇ ਹਾਂ ਕਿ ਇੰਦਰਾ ਗਾਂਧੀ ਦਾ ਕਤਲ ਹੋ ਗਿਆ ਕਤਲ ਦੀ ਵਜ੍ਹਾ ਕੀ ਸੀ ਵਜ੍ਹਾ ਕੀ ਕਤਲ ਦੀ ਵਜ੍ਹਾ ਐਸੀ ਕੇ ਪੰਜਾਬ ਦੇ ਵਿੱਚ ਗਰਵਟ ਸੀ ਕਾਫੀ ਗਰਵਟ ਸੀ ਗਰਵਟ ਦੇ ਵਕਫ ਵਕ ਕਾਰਨ ਜਿਹੜਾ ਕਾਰਨ ਚਲੇ ਗਏ ਤਾਂ ਬਹੁਤ ਲੰਮਾ ਚੌੜਾ ਪਹੁੰਚ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਜਿਹੜਾ ਹੈਗਾ ਪੰਜਾਬ ਦੀ ਸਮੱਸਿਆ ਦਾ ਹੱਲ ਹੋਵੇ ਪੰਜਾਬ ਦੀ ਸਮੱਸਿਆ ਰਾਜਨੀਤਿਕ ਵੀ ਸੀ ਸਮਾਜਿਕ ਵੀ ਸੀ ਆਰਥਿਕ ਵੀ ਹੈ ਜੀ ਜੀ ਬਿਲਕੁਲ ਉਹ ਸਮੱਸਿਆ ਦਾ ਹੱਲ ਕੋਈ ਨਹੀਂ ਹੋਇਆ ਦੁਖਾਂਤ ਬਹੁਤ ਵੱਡੇ ਬਾਪੜੀ ਹੋਇਆ ਇੱਕ ਇੱਕ ਉਹਨੂੰ ਹੱਲ ਕਰਨ ਵਾਸਤੇ ਬੜਾ ਕੁਝ ਕੀਤਾ ਗਿਆ ਪਿਛਲੇ ਦਿਨਾਂ ਦੇ ਵਿੱਚ ਇੱਕ ਹਰਿੰਦਰ ਬਵੇਜਾ ਦੀ ਕਿਤਾਬ ਦਾ ਪ੍ਰਮੋਟਰ ਹੋਇਆ ਸੀ ਦਿੱਲੀ ਚ ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਗੱਲ ਕਹੀ ਸੀ ਕਿ ਉਸ ਵੇਲੇ ਰਾਹੁਲ ਗਾਂਧੀ ਚਾਹੁੰਦਾ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਉਹਦੀ ਮੁਲਾਕਾਤ ਹੋ ਜਾਵੇ ਔਰ ਇਹਨੂੰ ਕਿਸੇ ਨਾ ਕਿਸੇ ਰਾਹੁਲ ਗਾਂਧੀ ਦੀ ਸੌਰੀ ਦੀ ਭਿਆਲੀ ਅਰਜੀਵ ਗਾਂਧੀ 14 ਸੀਕਯੂ ਦੀ ਕਿਸੇ ਨਾ ਕਿਸੇ ਤਰ੍ਹਾਂ ਮੁਲਾਕਾਤ ਹੋ ਜੇ ਔਰ ਉਹਨੇ ਬੇਟੀ ਲਈ ਲਈ ਬਿਲਕੁਲ ਦੋ ਵਾਰੀ ਕੋਸ਼ਿਸ਼ ਹੋਈ ਤੇ ਦੋਨੋਂ ਵਾਰੀ ਉਹ ਕੋਸ਼ਿਸ਼ ਜਰੀਏ ਸਭ ਉਤਾ ਜੋ ਬਿਲਕੁਲ ਐਂਡ ਆਖਰੀ ਮੌਕੇ ਦੇ ਉੱਤੇ ਜਦੋਂ ਇੱਕ ਵਾਰੀ ਤਾਂ ਜਹਾਜ਼ ਦੇ ਵਿੱਚ ਬੈਠੇ ਸੀ ਉੱਥੋਂ ਵਾਪਸ ਕਰਵਾ ਲਿਆ ਸੀ ਇੱਕ ਵਾਰੀ ਜਹਾਜ਼ ਅੰਮ੍ਰਿਤ ਦੇ ਕੋਲੇ ਪਹੁੰਚ ਗਿਆ ਸੀ ਉੱਥੋਂ ਵਾਪਸ ਕਰਵਾ ਲਿਆ ਸੀ ਇਹ ਸਾਰਾ ਕੁਝ ਵੈਸੀ ਤੇ ਵਾਪਸ ਕਰਵਾਉਣ ਵਾਲੇ ਕੌਣ ਸੀ ਉਹ ਵੀ ਪੰਜਾਬ ਦੇ ਲੋਕ ਸੀ ਉਹ ਇੰਦਰਾ ਗਾਂਧੀ ਦੇ ਘਰ ਦੂਜੇ ਰੋਡ ਪਰ ਦਿੰਦੇ ਸੀ ਕਿ ਜੇ ਤੇਰਾ ਬੇਟਾ ਉੱਥੇ ਚਲਾ ਗਿਆ ਤਾਂ ਸ਼ਾਇਦ ਉਹਦਾ ਜਾਨੀ ਨੁਕਸਾਨ ਨੁਕਸਾਨ ਇਹ ਕੱਟ ਬੜੇ ਬਾਰੀਏ ਗੱਲਾਂ ਮਤਾਂ ਹੋਈਆਂ ਪਰ ਉਹ ਤੁਖਾਤ ਠੀਕ ਬਾਪੜ ਗਿਆ ਹੋਇਆ ਹੈ ਕਿ 31 ਅਕਤੂਬਰ ਨੂੰ ਸਵੇਰੇ ਸਵੇਰੇ ਜੀ ਇੰਗਲੈਂਡ ਤੋਂ ਇੱਕ ਟੀਮ ਆਈ ਸੀ ਜੀ ਜਿਹਨੇ ਇੱਕ ਡਾਕੂਮੈਂਟਰੀ ਫਿਲਮ ਬਣਾਉਣੀ ਸੀ ਇੰਦਰਾ ਗਾਂਧੀ ਤੇਰੇ ਇੰਦਰਾ ਗਾਂਧੀ ਉਹਦੇ ਵਿੱਚ ਯਾਰੀ ਸੀ ਜਦੋਂ ਇੰਦਰਾ ਗਾਂਧੀ ਜਾ ਰਹੀ ਸੀ ਤੇ ਉਹਦੇ ਨਾਲ ਦੀ ਨਾਲ ਹੀ ਉਹਦੇ ਦੋ ਅੰਗ ਰੱਖ ਕੇ ਆਨੇ ਉੱਤੇ ਗੋਲੀ ਚਲਾ ਇੱਕ ਦਾ ਨਾਮ ਬੇਅੰਤ ਸਿੰਘ ਸੀ ਜਿਹੜਾ ਉਹਨਾਂ ਦਾ ਬਹੁਤ ਟਰਸਟਡ ਐਮਪਲਾਈ ਸੀ ਸੀਟਾ ਪੁਲਿਸ ਦਾ ਜੰਮੀ ਪੁਲਿਸ ਦਾ ਐਮਪਲਾਈ ਲੇਕਿਨ ਉਹਨਾਂ ਦੀ ਨਾਲ ਉਹਨਾਂ ਦੀ ਵਫਾਦਾਰੀ ਸੀ ਦਰਾਗਾਹ ਦੀ ਸਮਝ ਸੀ ਕਿ ਇਹ ਤੋਂ ਵੱਡਾ ਮੇਰਾ ਵਫਾਦਾਰ ਦੂਜੇ ਦਾ ਨਾਂ ਸੀ ਸਤਪੰਥ ਸਿੰਘ ਅਸਲ ਦੇ ਵਿੱਚ ਹੋਇਆ ਇਹ ਸੀ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋ ਗਿਆ ਜੀ ਉਹ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਆ ਕਾਲ ਤੱਕ ਸਭ ਢਹਿ ਢੇਰੀ ਹੋਏ ਬਹੁਤ ਜਿਆਦਾ ਨੁਕਸਾਨ ਹੋਇਆ ਉੱਥੇ ਆਮ ਲੋਕਾਂ ਦਾ ਨੁਕਸਾਨ ਵੀ ਹੋਇਆ ਸ਼ਰਦਾਲੂ ਸੀ ਉਹ ਵੀ ਮਾਰੇ ਗਏ ਉਹਦੇ ਵਿੱਚ ਜਿਹੜੀ ਹੈਗੀ ਉਸ ਵੇਲੇ ਏਜੰਸੀਆਂ ਨੇ ਡੋਨਾ ਗਨਮੈਨਾਂ ਨੂੰ ਪਾਪ ਸਿੱਖਾਂ ਨੂੰ ਪਾਸੇ ਕਰਤਾ ਪੁਲਿਸ ਸਕਿਉਰਟੀ ਇੰਦਰਾ ਗਾਂਧੀ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਇੰਦਰਾ ਗਾਂਧੀ ਨੇ ਕਿਹਾ ਵੀ ਕਿਥੇ ਸਰਦਾਰ ਨੂੰ ਕਹਿੰਦੇ ਜੀ ਹਟਾ ਚੋ ਕੇ ਨਹੀਂ ਨਹੀਂ ਹਟਾਉਣਾ ਨਹੀਂ ਉਹਨਾਂ ਨੂੰ ਵਾਪਸ ਲੈ ਕੇ ਆਓ ਜੀ ਜਦੋਂ ਵਾਪਸ ਆ ਗਏ ਆਪ ਸੌਣ ਤੋਂ ਬਾਅਦ ਕਿਉਂਕਿ ਐਸੇ ਹਰਸੇ ਦੇ ਦੌਰਾਨ ਬੀਨ ਸਿੰਘ ਤੇ ਸਤਵੰਦ ਸਿੰਘ ਉਹ ਅਮਰ ਸਰਜਾ ਸੀ ਜੀ ਉਹਨਾਂ ਨੇ ਅਕਾਲ ਤਖਤ ਸਭ ਸਾਰਾ ਦੇਖ ਲਿਆ ਸੀ ਦੋ ਪੂਜ ਦਰਵਾਜ਼ਾ ਸਭ ਕੁਝ ਐਸੇ ਦੇਖ ਲਿਆ ਸੀ ਉਸ ਤੋਂ ਬਾਅਦ ਚਲੋ ਉਹਨਾਂ ਦੀ ਸੰਗਤ ਕੀ ਦੇ ਨਾਲ ਹੁੰਦੀ ਹੈ ਕੀ ਦੇ ਨਾਲ ਨਹੀਂ ਹੁੰਦੀ ਉਸ ਗੱਲ 'ਚ ਆਪਾਂ ਨਾ ਪਈਏ ਨਾ ਪਈਏ ਉੱਥੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਇਹਦਾ ਬਦਲਾ ਲਿਆ ਜਾਵੇ ਇਕਲ ਮੈਂ ਸਪਸ਼ਟ ਕਰ ਦੇ ਮੈਂ ਕਿ ਜਿਸ ਕਿਸੇ ਨੇ ਵੀ ਹਮੰਦਰ ਸਾਹਿਬ ਦੇ ਨਾਲ ਦਰਬਾਰ ਸਾਹਿਬ ਦੇ ਨਾਲ ਸ਼ਰੀਕੇ ਬਾਜੀ ਕੀਤੀ ਜਿਸ ਕਿਸੇ ਨੇ ਵੀ ਉੱਥੇ ਨੁਕਸਾਨ ਕੀਤਾ ਉਹਦੀ ਜਿੰਦਗੀ ਹੈ ਬੇਅਦਬ ਕੀਤੀ ਕੋਬਾ ਦਾ ਬਚਿਆ ਬਚਿਆ ਜੀ ਬਿਲਕੁਲ ਜੀ ਚਾਹੇ ਉਹ ਮਸਾ ਰੰਗ ਦੇ ਸੀ ਚਾਹੇ ਉਹ ਗਾਦੀ ਸੀ ਚਾਹੇ ਉਹ ਇੰਦਰਾ ਗਾਂਧੀ ਸੀ ਇਤਿਹਾਸ ਐ ਇਸ ਕਰਦਾ ਕਿਹਾ ਜਾਂਦਾ ਕਿ ਇੰਦਰਾ ਗਾਂਧੀ ਨੂੰ ਕੁਝ ਲੋਕਾਂ ਨੇ ਸਮਝਾਇਆ ਵੀ ਸੀ ਔਰਿੰਦਰਾ ਗਾਂਧੀ ਨੇ ਕੋਸ਼ਿਸ਼ ਵੀ ਕੀਤੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਤੋਂ ਬਚਾਇਆ ਜਾਵੇ ਆਪ ਦੇ بیٹے ਨੂੰ ਰਾਜੀਵ ਗਾਂਧੀ ਨੂੰ ਵੀ ਉਹਨੇ ਕੀ ਸੀ ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ ਉਹਨਾਂ ਦਿਨਾਂ ਦੇ ਵਿੱਚ ਇੰਦਰਾ ਗਾਂਧੀ ਨਾਲ ਜਿਹੜੀ ਲੇਟਲੀ ਗੱਲ ਕੀਤੀ ਉਹ ਕੀਤੀ ਸੀ ਸੁਬਰਾਮਣੀਅਮ ਸਵਾਮੀ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਹੈ ਉਹਨੇ ਸਿੱਖ ਇਤਿਹਾਸ ਦੇ ਹਵਾਲੇ ਦੇ ਕੇ ਇੰਦਰਾ ਗਾਂਧੀ ਨੂੰ ਕਿਹਾ ਸੀ ਕਿ ਜੋ ਮਰਜ਼ੀਆ ਕਰ ਲਿਓ ਦਰਬਾਰ ਸਾਹਿਬ ਤੇ ਹਮਲਾ ਨਾ ਕਰਾਇਆ ਜੇ ਦਰਬਾਰ ਸਾਹਿਬ ਤੇ ਹਮਲਾ ਕਰਨਿਆ ਤਾਂ ਉਹਦਾ ਇਲਾਕਾ ਅੰਤ ਮਾੜਾ ਮਾੜਾ ਹੋਊਗਾ ਉਹਨੇ ਹਿਸਟਰੀ ਦੇ ਵਿੱਚੋਂ ਮਸਾਲਾ ਦਿੱਤੀਆਂ ਮਸੇ ਰੰਗੜ ਦੀ ਵੀ ਦਿੱਤੀ ਉਹਨੇ ਅਫਜ਼ਾਲੀ ਦੀ ਵੀ ਦਿੱਤੀ ਮਸਾਲਾ ਦਿੱਤੀਆਂ ਸੀ ਤਾਂ ਫਿਰ ਕਿਹਾ ਗਿਆ ਕਿ ਇਤਰਾ ਗਾਂਧੀ ਨੇ ਕਿਹਾ ਸੁਬ੍ਰਹਮਣੀ ਸੁਆਮੀ ਨੂੰ ਕਿ ਤੁਸੀਂ ਰਾਜੀਵ ਗਾਂਧੀ ਨੂੰ ਕਨਵੇ ਕਰੋਗੇ ਜੀ ਉਹ ਨੇ ਕਿ ਮੈਂ ਕਿਉਂ ਜਮਾ ਰਜੀਵ ਗਾਂਧੀ ਕੋਲੇ ਮੈਨੂੰ ਆਪੇ ਬੁਲਾ ਦੋ ਫਿਰ ਇੱਕ ਦਿਨ ਅਰਨ ਮਹਿਰੂ ਦਾ ਫੋਨ ਜਾਂਦਾ ਹੈ ਉਹਦੇ ਕੋਲ ਸੁਬ੍ਰਹਮਣੀ ਸੁਆਮੀ ਕੋਲੇ ਕਿ ਰਾਜੀਵ ਗਾਂਧੀ ਨੇ ਤੁਹਾਨੂੰ ਲੰਚ ਡਿਨਰ ਤੇ ਬੁਲਾਇਆ ਜੀ ਰਾਜਾ ਬਖਸੀ ਉਹ ਡਿਨਰ ਦੇ ਉੱਤੇ ਜਾਂਦੇ ਆ ਦੋਨੋਂ ਮੀਆਂ ਬੀਬੀ ਸੁਬ੍ਰਹਮਣੀ ਸੁਆਮੀ ਤੇ ਉਹਨਾਂ ਦੀ ਵਾਈਫ ਉਹ ਜਦੋਂ ਉੱਥੇ ਜਾਂਦੇ ਤਾਂ ਕਿ ਗੱਲਬਾਤ ਸ਼ੁਰੂ ਹੁੰਦੀ ਹੈ ਉਹਨਾਂ ਨੇ ਆਪਣੀ ਗੱਲਬਾਤ ਦੱਸੀ ਉਨੇ ਸਮਝਾਇਆ ਵੀ ਆ ਮਾਮਲਾ ਹੁੰਦਾ ਤਾਂ ਉਸ ਵੇਲੇ ਆਨੰਦ Nehru ਦੇ ਨਾਲ ਇੱਕ ਹੋਰ ਐਡਵਾਈਜ਼ਰ ਹੁੰਦਾ ਸੀ ਅਰਣ ਸਿੰਘ ਜੀ ਉਹ ਕਹਿੰਦੇ ਵੀ ਅਰਣ ਸਿੰਘ ਨੇ ਕਿਹਾ ਕਹਿੰਦੇ ਵੀ ਅੰਕਲ ਜੀ ਇਹਨਾਂ ਨੇ ਸਾਨੂੰ ਤੰਗ ਬਹੁਤ ਕੀਤਾ ਤਾਂ ਹੋਰ ਚੋ ਕਿੱਲਾ ਕੱਢਣੀ ਪੈਣਾ ਸਿੱਖਾਂ ਬਾਰੇ ਉਹਨੇ ਇਹ ਗੱਲ ਕਹੀ ਸੀ ਅੱਛਾ ਜੀ ਸੋ ਆਪਾਂ ਗੱਲ ਕਰੀਏ ਕਿ ਜਿਹੜੇ ਹਾਲਾਤ ਬਣੇ ਨਾ ਆਪਰੇਸ਼ਨ ਬਲੂ ਸਟਾਰ ਦੇ ਆਪਾਂ ਕੱਲੇ ਇਹ ਵੀ ਕਹਿ ਸਕਦੇ ਕਿ ਉਹਨਾਂ ਨੂੰ ਪਰਿਵਾਰ ਤੋਂ ਬੰਨ੍ਹਿਆ ਦੂਸਰੇ ਉਹਨੂੰ ਖਰਾਬ ਕਰਨ ਦੇ ਵਿੱਚ ਹੋਰਾਂ ਦਾ ਯੋਗਦਾਨ ਵੀ ਜੇ ਅਸੀਂ ਦੇਖੀਏ ਤਾਂ ਜਿਹੜੀ ਇਹਨਾਂ ਦੀ ਕਿਤਾਬ ਹੈ ਆਪਣੇ ਅੜਵਾਨੀ ਸਾਹਿਬ ਦੇ ਲਿਖੀ ਮਾਈ ਕੰਟਰੀ ਮਾਈ ਲਾਈ ਉਹਦੇ ਵਿੱਚ ਵੀ ਉਹਨੇ ਇਹ ਗੱਲ ਲਿਖੀ ਹੈ ਕਿ ਬੜੀ ਕੋਸ਼ਿਸ਼ ਕੀਤੀ ਅਸੀਂ ਆਪਰੇਸ਼ਨ ਬਲੂ ਸਟਾਰ ਕਰਵਾਉਣ ਵਾਸਤੇ ਜਾਂ ਆਰਮੀ ਐਕਸ਼ਨ ਕਰਾਉਣ ਵਾਸਤੇ ਇੰਦਰਾ ਗਾਂਧੀ ਕਹਿੰਦੇ ਜਰਕੀ ਸੀ ਮੈਂ ਤੇ ਮੇਰੀ ਪਾਰਟੀ ਨੇ ਉੱਥੇ ਪ੍ਰੈਸ਼ਰ ਬਿਲਡ ਕੀਤਾ ਤੇ ਉਹਦੀ ਵਜ੍ਹਾ ਕਰਕੇ ਆਪਰੇਸ਼ਨ ਬਲੂ ਸਟਾਰਟ ਹੋਇਆ ਇਹ ਗੱਲ ਉਹਨਾਂ ਨੇ ਲਿਖੀ ਵੀ ਹੈ ਔਰ ਕੁਝ ਦਿਨ ਪਹਿਲਾਂ ਆਪਰੇਸ਼ਨ ਬਲੂ ਸਟਾਰਟ ਤੋਂ ਕੁਝ ਦਿਨ ਪਹਿਲਾਂ ਦਿੱਲੀ ਦੇ ਵਿੱਚ ਪ੍ਰੋਟੈਸਟ ਕੀਤਾ ਸੀ ਇੱਕ ਮੁਜ਼ਾਹਰਾ ਕੀਤਾ ਸੀ ਜਿਸ ਦੀ ਅਗਵਾਈ ਬਾਜਪਾਈ ਸਾਹਿਬ ਤੇ ਅਡਵਾਨੀ ਜੀ ਨੇ ਕੀਤੀ ਸੀ ਔਰ ਉਹਦੇ ਰਾਹੀਂ ਮੰਗ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਆਰਮੀ ਡਿਪਲੋਏ ਕੀਤੀ ਜਾ ਡਿਪਲੋਏ ਮਤਲਬ ਆਰਮੀ ਡਿਪਲੋਏ ਕਰਨ ਦੀ ਮੰਗ ਦਾ ਮਤਲਬ ਹੈ ਕਿ ਉੱਥੇ ਐਕਸ਼ਨ ਕਰੋ ਤੇ ਫਿਰ ਇਹ ਜੂਨ ਦੇ ਮਹੀਨੇ ਦੇ ਵਿੱਚ ਜਿਹੜੇ ਜੂਨ 1984 ਦੇ ਵਿੱਚ ਸੇ ਆਪਰੇਸ਼ਨ ਬਲੂ ਸਟਾਰ ਹੋਇਆ ਹਜ਼ਾਰਾਂ ਲੋਕ ਮਾਰੇ ਗਏ ਸੀ ਜਿੰਨਾ ਵੀ ਜਿਆਦਾ ਦਰਸ਼ਲ ਲਹੂ ਸੀ ਕਿਉਂਕਿ ਉਸੇ ਦਿਨ ਗੁਰੂ ਅਰਜਨ ਦੇਵ ਸਾਹਿਬ ਦਾ ਸ਼ਹੀਦੀ ਦਿਵਸ ਸੀ ਔਰ ਉਸ ਸ਼ਹੀਦੀ ਦਿਵਸ ਤੇ ਬਹੁਤ ਸਾਰੇ ਲੋਕ ਇਕੱਠੇ ਹੋਏ ਸੋ ਉਹਦਾ ਜਿਹੜਾ ਸਾਰਾ ਮਾਮਲਾ ਬਣਿਆ ਸੀ ਕੋਸ਼ਿਸ਼ ਕੀਤੀ ਪਰ ਨਹੀਂ ਅਖੀਰ ਜਿਹੜੀ ਕਹਿੰਦੇ ਸੁਬਰਮ ਜਦੋਂ ਇੰਦਰਾ ਗਾਂਧੀ ਮਰਨ ਤੋਂ ਇੱਕ ਦਿਨ ਪਹਿਲਾਂ ਜੀ ਉਹ ਜਾ ਰਹੀ ਹੈ ਉੜੀਸਾ ਦੇ 30 ਤਰੀਕ ਨੂੰ 30 ਤਰੀਕ ਉੜੀਸਾ ਨੂੰ ਜਾ ਰਹੀ ਹੈ ਸੁਬਰਮ ਨੇ ਸੋਮੀ ਕਹਿੰਦੇ ਪਾਰਲੀਮੈਂਟ ਦੇ ਨਿਕਲ ਰਹੀ ਸੀ ਤੇ ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਦਾਖਲ ਹੋਇਆ ਅੰਦਰੋਂ ਨਿਕਲਦੀ ਆਪਦੀ ਗੱਡੀ 'ਚ ਬੈਠਣ ਲੱਗੀ ਉਹਨੇ ਮੈਨੂੰ ਦੇਖਿਆ ਤੇ ਫਿਰ ਉਹਨੇ ਕਹਿੰਦੀ ਕਿਹਾ ਵੀ ਸੁਬਰਮ ਨੇ ਸੋਮੀ ਕਹਿੰਦੇ ਜਦੋਂ ਮੈਨੂੰ ਬੁਲਾਇਆ ਮੈਂ ਕੋਲੇ ਚਲਾ ਗਿਆ ਮੈਂ ਉਹਨਾਂ ਨੂੰ ਵਿਸ਼ ਕੀਤਾ ਉਹਨਾਂ ਨੇ ਮੈਨੂੰ ਬੁਲਾਇਆ ਮੈਂ ਕੋਲੇ ਚਲਾ ਗਿਆ ਉਹਨਾਂ ਨੇ ਕਿਹਾ ਸੁਬਾਮੀ ਜੀ ਆਪਕੀ ਬਾਤ ਠੀਕ ਹੈ ਜੇ ਲੋਕ ਮੈਨੂੰ ਛੋੜੇਗੇ ਐਕਚੁਅਲੀ ਉਸ ਵੇ ਇੰਦਰਾਗਨਦੀ ਨੂੰ ਦੀ ਮੌਤ ਹੋ ਇਸ ਦੀ ਕੁੜੀਸਾ ਚ ਗਈ ਉੜੀਸਾ ਜਿਹੜਾ ਲਾਸਟ ਪਾਸਾ ਕੀਤਾ ਇੰਦਰਾਗਨਦੀ ਨੇ ਤੇ ਉਹਨੇ ਕਿਹਾ ਕਿ ਇਸ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਮੈਂ ਖੂਨ ਆਪਣੇ ਖੂਨ ਦਾ ਇੱਕ ਇੱਕ ਕਤਰਾ ਬਹਾ ਦੂੰਗਾ ਠੀਕ ਹੈ ਉਹਦਾ ਨਤੀਜਾ ਵੀ ਤੁਸੀਂ ਜਾਂਦਾ ਸੀ ਸਵੇਰੇ ਜਦੋਂ ਫਿਰ ਉਹ ਫਿਰ ਮਾਸ ਸੀ ਗਈ ਤਾਂ ਇਹ ਦੋਨੋਂ ਜਿਹੜੇ ਉਹਦੇ ਅੰਗ ਰੱਖੇਕ ਸੀ ਬੇਅੰਕਿਤ ਸੁਪਨ ਸਿੰਘ ਉਹਨੇ ਚੁਲਾਈਆਂ ਤੇ ਉਹ ਬੁਰੀ ਤਰ੍ਹਾਂ ਮਤਲਬ ਜਿਹੜੀ ਹੈਗੀ ਹੈ ਮੱਤੋ ਦਿੱਕਤੀ ਕਿਹਾ ਜਾਂ ਬੇ ਜਖਮੀ ਹੋਗੇ ਚੁੱਕ ਕੇ ਲੇਗਿਸਪੋਸਪੀਟਲ ਹਸਪੀਟਲ ਲੇਗ ਹਸਪੀਟਲ ਦੇ ਵਿੱਚ ਉਹਨੂੰ 19 ਦਿਨ ਤੱਕ ਜਿਹੜਾ ਹੈਗਾ ਡਿਕਲੇਅਰ ਨਹੀਂ ਕੀਤਾ ਜਿੰਨੀ ਦੇਰ ਤੱਕ ਰਾਹੁਤ ਰਾਜੀਵ ਗਾਂਧੀ ਜਿਹੜਾ ਕਿ ਉਸ ਵੇਲੇ ਬੰਗਾਲ ਦੇ ਵਿੱਚ ਸੀ ਔਰ ਗਿਆਨੀ ਜੈਲ ਸਿੰਘ ਵੀ ਬਾਹਰ ਸੀ ਉਹ ਦੋਨੋਂ ਉੱਥੇ ਨਹੀਂ ਆਏ ਗਿਆਨੀ ਜੈਲ ਸਿੰਘ ਉਸ ਵੇਲੇ ਦੇਸ਼ ਦੇ ਰਾਸ਼ਟਰਪਤੀ ਸੀ ਉਹ ਦੋਨੋਂ ਜਦੋਂ ਆਏ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਰਾਜੀਵ ਗਾਂਧੀ ਗਏ ਹਸਪੀਟਲ ਜੇ ਤਾਂ ਗਿਆਨੀ ਦੀ ਜਾ ਰਹੀ ਜਿਸ ਤੋਂ ਸ਼ੁਰੂਆਤ ਹੁੰਦੀ ਸ਼ੁਰੂਆਤ ਜਿਹੜੀ ਕਿਸੇ ਮਾੜੇ-ਮੋٹے ਮੈਂਡੇ ਤੋਂ ਹੋਈ ਜਦੋਂ ਗਿਆਨੀ ਜੈਲ ਸਿੰਘ ਜੀ ਉੱਥੇ ਇੰਦਰਾ ਗਾਂਧੀ ਨੂੰ ਦੇਖਣ ਵਾਸਤੇ ਜਾਂਦੇ ਆ ਖਬਰ ਲੈਂਣ ਵਾਸਤੇ ਪ੍ਰਾਈਮ ਮਿੰਿਸਟਰੀ ਉਹਨਾਂ ਨੂੰ ਜਾਣਕਾਰੀ ਮਿਲਦੀ ਕਿ ਸਕੇਵਲ ਦਾ ਮਰਡਰ ਹੋ ਚੁੱਕੇ ਗਿਆਨੀ ਜੈਲ ਸਿੰਘ ਤੇ ਪਕਾ ਹੋਇਆ ਸੀ ਅੱਛਾ ਜੀ ਉਹਨਾਂ ਦੀ ਗੱਡੀ ਪੱਲੀ ਗਈ ਸੀ ਅੱਛਾ ਜੀ ਚਲੋ ਪੱਤ ਤਰ੍ਹਾਂ ਦੀ ਰੈਜੀਡੈਂਸੀਦਰ ਨਾਲ ਦੀ ਨਾਲ ਜਿਹੜਾ ਹੈਗਾ ਉੱਥੇ ਕਤਲੇਆਮ ਸ਼ੁਰੂ ਹੋ ਗਿਆ ਜੀ 1 ਕੱਤੀ ਅਕਤੂਬਰ ਤੋਂ ਕਤਲੇਆਮ ਸ਼ੁਰੂ ਹੋਇਆ ਤੇ 7 ਨਵੰਬਰ ਤੱਕ ਚੱਲਿਆ 7 ਦਿਨ 7 ਦਿਨ ਲਗਾਤਾਰ 7 ਦਿਨ ਦੇ ਵਿੱਚ ਜੋ ਖਬਰਾਂ ਆ ਰਹੀਆਂ ਨੇ ਸਰਕਾਰੀ ਤੌਰ ਤੇ ਇਹ ਕਿਹਾ ਗਿਆ ਹੈ ਦੇ 2700 ਦੇ ਕਿਸਖਾਂ ਦਾ ਕਤਲ ਹੋਇਆ ਉਸ ਦਿਨ ਉਸ ਸਾਰੇ ਮਤਲੇ ਹਫਤੇ ਦੇ ਵਿੱਚ ਵਿੱਚ ਪਰ 2732 ਸਰਕਾਰ ਕਹਿੰਦੀ ਹੈ ਪ੍ਰਾਈਵੇਟ ਆਂਕੜੇ ਕਹਿੰਦੇ ਕਿ 3000 ਤੋਂ ਉੱਪਰ ਬੰਦੇ ਕੱਲੇ ਦਿੱਲੀ 'ਚ ਮਾਰੇ ਗਏ ਜੀ ਪਰੇ ਉੱਥੇ ਦੋ ਤਿੰਨ ਕਲੌਨੀਆਂ ਜਿਨ੍ਹਾਂ ਨੂੰ ਵਿਦਵਾ ਕਲੌਨੀਆਂ ਕਿਹਾ ਜਾਂਦਾ ਕੋਈ ਬੰਦਾ ਹੀ ਨਹੀਂ ਬਚਿਆ ਬੰਦਾ ਹੀ ਨਹੀਂ ਬਚਿਆ ਇਹ ਹਾਲਾਤ ਸੀ ਉਸ ਵੇਲੇ ਦੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਉਹ ਨੂੰ ਰੋਕਣਾ ਚਾਹੀਦਾ ਸੀ ਉਹਨਾਂ ਨੇ ਰੋਕਿਆ ਨਹੀਂ ਉਸ ਵੇਲੇ ਦੇਸ਼ ਦਾ ਗ੍ਰਹਿ ਮੰਤਰੀ ਸੀ ਨਰਸਿਮਰ राव ਜੀ ਰਾਜੀਵ ਗਾਂਧੀ ਨੇ ਆਪਣੇ ਨਵੇਂ ਰਾਸ਼ਟਰਪਤੀ ਨੇ ਬਗੈਰ ਕਾਂਗਰਸ ਪਾਰਟੀ ਦੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੋਏ ਤੋਂ ਬਗੈਰ ਲੀਡਰ ਚੁਣੇ ਤੋਂ ਬਗੈਰ ਅਰਾਜੀਵ ਗਾਂਧੀ ਨੂੰ ਪ੍ਰਾਈਮ ਮਿਨਿਸਟਰ ਦੀ ਸੋਚਵਾ ਦਿੱਤੀ। ਮੈਨੂੰ ਸਮਝ ਆ ਸਭ ਤੋਂ ਵੱਡੀ ਗਲਤੀ ਜਾਨੀ ਦੇ ਐਲਸੀ ਨੇ ਕੀਤੀ। ਜਦੋਂ ਉਹਨੇ ਜਿਹੜੀ ਮਿਰਤਕ ਹੈ ਮਿਰਤਕ ਦੇ ਮੁੰਡੇ ਨੂੰ ਤੁਸੀਂ ਪ੍ਰਾਈਮ ਮਿਨਿਸਟਰ ਬਣਾਓਗੇ ਤਾਂ ਲੋਕ ਉਹਨੂੰ ਖੁਸ਼ ਕਰਨ ਵਾਸਤੇ ਕਿੰਨਾ ਕੁਝ ਕਰ ਲੈਣਾ ਹੈ ਉਹਦੇ ਵਿੱਚ ਕੁਝ ਲੋਕ ਜਿਹੜੇ ਕਮਿਊਨਲ ਸੀ ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਸੀ ਕਾਂਗਰਸ ਪਾਰਟੀ ਦੇ ਵਿੱਚ ਲੇਕਿਨ ਉਹਨਾਂ ਨੂੰ ਨਫਰ ਸੀ ਕਰ ਦਿੱਤੀਆਂ ਨਾਲ ਬਿਲਕੁਲ ਉਹਨਾਂ ਨੇ ਪੂਰੀ ਅਗਮਚਾਈ ਨਾਲ ਬੀਜੇਪੀ ਵਾਲੇ ਆਰਐਸਐਸ ਵਾਲੇ ਵੀ ਕੁਝ ਲੋਕ ਆਏ 49 ਬੰਦਿਆਂ ਦਾ ਨਾਮ ਐਫਆਈਆਰ ਅੰਕ ਕਰਦੇ ਬੀਜੇਪੀ ਤੇ ਆਰਐਸਐਸ ਵਾਲੇ ਸੋ ਜਦੋਂ ਉਹਨਾਂ ਨੇ ਉਹ ਸਾਰਾ ਕੁਝ ਚਾਹੀਦਾ ਇਹ ਸੀ ਕਿ ਜਿਹੜੇ ਗ੍ਰਹਿ ਮੰਤਰੀ ਸੀ ਗ੍ਰਾਹ ਮੰਤਰੀ ਨੂੰ ਚਾਹੀਦਾ ਸੀ ਕਿਉਂਕਿ ਪੁਲਿਸ ਤਾਂ ਸਾਰੀ ਕਾਤਲਾਂ ਦੇ ਨਾਲ ਹੀ ਰਲ ਗਈ ਸੀ ਬਿਲਕੁਲ ਜੀ ਪੁਲਿਸ ਮਤਲ ਜਿਹੜੀ ਹੈਗੀ ਉਹਨਾਂ ਤੇ ਐਨਾ ਪ੍ਰੈਸ਼ਰ ਪੈ ਗਿਆ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਗਿਆਨੀ ਜੀ ਨੂੰ ਚਾਹੀਦਾ ਸੀ ਕਿ ਉਹ ਰਾਜੀਵ ਗਾਂਧੀ ਦੀ بجائے ਕਿਸੇ ਹੋਰ ਨੂੰ ਕਾਰਜਕਾਰੀ ਪ੍ਰਧਾਨ ਮੰਤਰੀ ਬਜਾਏ ਸੋਚ ਕਾਦ ਲਈ ਜਦੋਂ ਕਤਲੇਆਮ ਹੋ ਗਿਆ ਤਾਂ ਰਾਜੀਵ ਗਾਂਧੀ ਨੇ ਬਹੁਤ ਬਲੰਡਰ ਕੀਤੀ ਬਹੁਤ ਵੱਡੀ ਗਲਤੀ ਕੀਤੀ ਉਨੇ ਕਹਿਦੇ ਨੂੰ ਕੁਝ ਵੱਡਾ ਅਦਰਾਖਤ ਕਿਹਾ ਹੈ ਧਰਤੀ ਹਿੰਦੀ ਉਹਨੇ ਮਤਲਬ ਉਹਨਾਂ ਦੀ ਪੋਸ਼ਟ ਪਨਾਹੀ ਕੀਤੀ ਕਾਤਲਾਂ ਦੀ ਪੋਸ਼ਟ ਪਨਾਹੀ ਕੀਤੀ ਜਿਹੜੀ ਉਹਨੂੰ ਨਹੀਂ ਸੀ ਕਰਨੀ ਚਾਹੀਦੀ ਗਿਆਨੀ ਜੈਲ ਸਿੰਘ ਨੇ ਇਹ ਗਲਤੀ ਕੀਤੀ ਕਿ ਉਹਨੂੰ ਸੌਂਹਣ ਚਕਾਉਣ ਗਈ ਸੀ ਜਦੋਂ ਉਹਦੀ ਅੰਤਮ ਅਰਦਾਸ ਹੋ ਜਾਂਦੀ ਉਸ ਤੋਂ ਬਾਅਦ ਦੁਕਾਨ ਦੀ ਦੂਜੀ ਨਰਸਿਮਹਾ ਰਾਓ ਨੇ ਵੱਡੀ ਗਲਤੀ ਇਹ ਕੀਤੀ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਉਹ ਗ੍ਰਹਿ ਮੰਤਰੀ ਹੁੰਦਿਆਂ ਜੇ ਪੁਲਿਸ ਕੰਮ ਨਹੀਂ ਕਰਦੀ ਸੀ ਤਾਂ ਆਰਮੀ ਨੂੰ ਗਾਲ੍ਹ ਕੀਤਾ ਜਾ ਸਕਦਾ ਆਰਮੀ ਨੂੰ ਗਾਲ੍ਹ ਨਹੀਂ ਕੀਤਾ ਗਿਆ ਕੀ ਬੜੇ ਧੋਕੇ ਗਿਆਨੀ ਜੈਲ ਸਿੰਘ ਦੇ ਇੱਕ ਰਿਸ਼ਤੇਦਾਰ ਦਾ ਕਤਲ ਹੋ ਗਿਆ ਉਦੀ ਡੈੱਡ ਬਾਡੀ ਲੈਣ ਵਾਸਤੇ ਗਿਆਨੀ ਜੈਲ ਸਿੰਘ ਨੂੰ ਸਹਿਬ ਸਿੰਘ ਬਰਮਾ ਨੂੰ ਟੈਲੀਫੋਨ ਕਰਨਾ ਪਿਆ ਅੱਛਾ ਜੀ ਸਹਿਬ ਸਿੰਘ ਬਰਮਾ ਦਿੱਲੀ ਦੇ ਮੁੱਖ ਮੰਤਰੀ ਉਹਨਾਂ ਨੂੰ ਸੋਨਗ ਨੂੰ ਟੈਲੀਫੋਨ ਕਰਨਾ ਪਿਆ ਇਹ ਦਿੱਲੀ ਮੁੱਖ ਮੰਤਰੀ ਬਣ ਕੇ ਸੀ ਨਹੀਂ ਮੇਰੇ ਨੂੰ ਡੈੱਡ ਬਾਡੀ ਦਵਾਈ ਜਾਵੇ ਇਹ ਹਾਲ ਤੋਂ ਖੈਰ ਜੋ ਕੁਛੜਾ ਸਾਰੇ ਦੇਸ਼ ਦੇ ਵਿੱਚ ਬਹੁਤ ਮਾੜਾ ਹੋਇਆ ਔਰ ਉਹਦਾ ਮਾੜਾ ਹੋਣ ਦਾ ਨਤੀਜਾ ਹੈ ਕਿ ਮੁਕੱਦਮੇ ਦਰਜ ਹੋਮਸਤ ਮੁਕੱਦਮੇ ਤਾਂ ਬਹੁਤ ਜੁਕਮਿਸ਼ਨਰੀ ਕੁਝ ਬੜੇ ਬੜੇ ਘੱਟ ਮੁਕੱਦਮੇ ਦਰਜ ਹੋਏ ਐ ਅੱਜ ਦੀ ਇੱਕ ਰਿਪੋਰਟ ਹੈ 650 ਕੇਸ ਦਰਜ ਹੋਏ ਐ ਦੇ 152 ਬਾਰਤਾਂ ਦੇ ਵਿੱਚ ਚਾਰ ਸ਼ੀਟ ਦਾਖਲ ਕੀਤੀ ਗਈ ਹੈ ਸਿਰਫ 39 ਮਾਮਲੇ 'ਚ ਸਜ਼ਾ ਹੋਈ ਹੈ ਹਾਂ 39 ਮਾਮਲੇ 'ਚ ਸਜ਼ਾ ਹੋਈ ਹੈ ਇੱਕ ਇੱਕ ਮਤਲਬ ਐਫ ਆਈ ਆਰ ਦੇ ਵਿੱਚ ਕਈ ਕਈ ਕੇਸ ਹੈ ਦੋ ਵੱਡੇ ਆਗੂਆ ਕਾਂਗਰਸ ਪਾਰਟੀ ਦੇ ਸੱਜਨ ਕੁਮਾਰ ਤੇ ਦਿਗਜੀਤ ਟਾਈਟਲਰ ਜਿਨ੍ਹਾਂ ਦੇ ਤੇ ਸਿੱਧੇ ਨਾਲ ਲੱਗੇ ਸੱਜਨ ਕੁਮਾਰ ਨੂੰ ਉਮਰ ਕੈਦ ਹੋ ਚੁੱਕੀ ਹੈ ਕਿਉਂਕਿ ਉਹਦੇ ਤੇ ਇੱਕ ਇਲਜ਼ਾਮ ਸੀ ਕਿ ਉਹਨੇ ਰਾਜਨਗਰ ਦੇ ਵਿੱਚ ਪੰਜ ਸਿੱਖਾਂ ਦਾ ਜਿਹੜਾ ਕਤਲ ਕਰਵਾਇਆ ਉਹਦੇ ਵਿੱਚ 2018 ਚ ਉਹਨੂੰ ਸਜ਼ਾ ਸੁਣਾਈ ਗਈ ਹੈ ਉਹਨਾਂ ਦੀ ਅਪੀਲ ਹਾਈ ਕੋਰਟ ਦੀ ਹਾਈ ਕੋਰਟ 19 ਨਵੰਬਰ ਨੂੰ ਉਹਦੇ ਤੇ ਸੁਣਵਾਈ ਹੋਣੀ ਹੈ ਉਹਦੇ ਤੇ ਕੋਈ ਫੈਸਲਾ ਹੋਣਾ ਹੈ ਮਤਲਬ ਇਹ ਇੱਕ ਐਡਾ ਵੱਡਾ ਦੁਕਾਨਦਾਰ ਜੀ ਨੂੰ ਭੁੱਲਿਆ ਨਹੀਂ ਜਾ ਸਕਦਾ ਜਿਹੜੀ ਉਹਨਾਂ ਆਪਾਂ ਵਾਰ-ਵਾਰ ਗੱਲ ਕਰਦੇ ਆਂ ਇਹਦੇ 'ਚ ਹੋਇਆ ਕੀ ਸੀ ਸਿਰਫ ਤੇ ਸਿਰ ਮੇਰੀ ਫੂਲਕਾ ਸਾਹਿਬ ਨਾਲ ਗੱਲ ਹੋਈ ਸੀ ਐਚਐਸ ਫੂਲਕਾ ਸਾਹਿਬ ਜਿਹੜੇ ਆਪ ਆ ਗਏ ਸੀ ਜਿਹੜੇ ਇਸ ਘਟਨਾ ਕਰਨ ਦੇ ਵਿੱਚ ਆਪ ਫਸ ਕੇ ਸੀ ਲੇਕਿਨ ਵੈਗਰੂ ਨੇ ਮਦਦ ਕੀਤੀ ਤੇ ਉਹ ਨਿਕਲ ਗਏ ਨਿਕਲ ਕੇ ਨਿਕਲ ਤੋਂ ਬਾਅਦ ਲੁਧਿਆਣੇ ਆ ਗਏ ਲੁਧਿਆਣੇ ਆ ਕੇ ਉਹਨਾਂ ਨੇ ਫਿਰ ਇਹ ਫੈਸਲਾ ਕਰ ਲਿਆ ਸੀ ਕਿ ਮੈਂ ਹੁਣ ਮੇਰਾ ਕੋਈ ਇੱਕ ਜਿਹੜਾ ਜਿਉਂਦੇ ਦਾ ਬਸ ਇੱਕੋ ਧਰਮ ਹੈ ਮੇਰਾ ਕਿ ਮੈਂ ਕਾਤੋਂ ਸਜ਼ਾ ਦੋ ਬੰਦੇ ਬਤਾ ਉਸ ਪੇਲੇ ਤੋਂ ਕਰ ਰਿਹਾ ਪੈਰ ਵੀ ਕਰ ਲੇ ਮੈਂ ਉਹਨਾਂ ਨੂੰ ਪੁੱਛਿਆ ਕਰੀ ਲਈ ਫੂਰਕਾ ਸਾਹਿਬ ਕਿ ਕਿੰਨੇ ਕ ਬੰਦਿਆਂ ਨੂੰ ਸਜ਼ਾ ਹੋ ਜੂਗੀ ਉਹਨਾਂ ਨੇ ਕਿਹਾ ਸੀ ਕਿ ਟੋਕਨ ਸਜ਼ਾ ਹੋ ਜੀ ਜੇ ਦੋ ਚਾਰ ਬੰਦਿਆਂ ਨੂੰ ਸਜ਼ਾ ਹੋ ਜੇ ਤਾਂ ਅਸੀਂ ਕਹਿ ਦਈਏ ਕਿ ਸਾਧਿਆ ਕਤਲਿਆਮ ਹੋਇਆ ਸੀ ਬਿਲਕੁਲ ਪਰ ਉਹ ਵੀ ਹੁੰਦੀ ਦਿਖਦੀ ਜਦੋਂ ਜਦ ਕੀਤੀ ਜਾ ਰਹੀ ਉਸ ਦੁਖਾਂਤ ਬਹੁਤ ਬੜਾ ਹੈ ਜਦੋਂ ਵੀ ਇਹ 23 ਅਕਤੂਬਰ ਦਾ ਦਿਨ ਹੁੰਦਾ ਤਾਂ ਸਾਰਾ ਕੁਝ ਕਿਉਂਕਿ ਮੈਂ ਅਰਕ ਇਹ ਕੋਈ ਨਾ ਬਿਨਾਂ ਦੇ ਵਿੱਚ ਜਵਾਨ ਸੀ ਮੈਂ ਸਾਰਾ ਕਿਹਾ ਉਹਦੀਆਂ ਅੱਖਾਂ ਨਾਲ ਦੇਖਿਆ ਸੁਣਿਆ ਵੀ ਇਹ ਕੀ ਕੁਛ ਹੋਇਆ ਸਮਝਿਆ ਵੀ ਹੈ ਉਹ ਪਰ ਗੱਲ ਇਹ ਹੈ ਕਿ ਜਦੋਂ ਨਵੀਂ ਪੀੜ੍ਹੀ ਆਉਂਦੀ ਹੈ ਨਾ ਤੇ ਨਵੀਂ ਪੀੜ੍ਹੀ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ ਇਹ ਉਹਨਾਂ ਦਾ ਪੰਜਾਬ ਦੇ ਸੰਦਰਭ ਦੇ ਵਿੱਚ ਦੇਖੀਏ ਜੀ ਪੰਜਾਬ ਦੇ ਸੰਦਰਭ ਦੇ ਵਿੱਚ ਦੇਖੀਏ ਇੱਥੇ ਵਾਰੀ-ਵਾਰੀ ਜਿਹੜੇ ਐਕਸਪੈਰੀਮੈਂਟ ਹੁੰਦੇ ਉਹ ਹੀ ਹੋ ਰਹੇ ਨੇ ਇਹ ਪੰਜਾਬ ਦੇ ਵਿੱਚ ਤੇ ਲੰਬਾ ਸਮਾਂ ਮਤਲਬ ਜਿਹੜਾ ਹੈਗਾ ਖਾੜਕੂ ਬਾਜ਼ ਰਹੇ ਤੇ ਦਾ ਕਾਰਨ ਵੀ ਇਹੀ ਹੈ ਕਿ ਇਨਸਾਫ਼ ਨਹੀਂ ਮਿਲੇ ਪਾਕਿਸਤਾਨ ਇਨਸਾਫ਼ ਮਿਲੇ ਨਾ ਮਿਲੇ ਇਹਦੇ ਥੱਕੇ ਹੋਇਆ ਹੁਣ ਮਿਲੇ ਨਾ ਮਿਲੇ ਕਤਲ ਕਤਕਤ ਨਾ ਇਨਸਾਨ ਨਾਲ ਮਿਲਣਾ ਚਾਹੀਦਾ ਇੱਥੇ ਵੱਡੀ ਗੱਲ ਇਹ ਕੀ ਹੈ ਕਿ ਮੈਂ ਕਹੂੰਗਾ ਉਸ ਵੇਲੇ ਨਿظام ਹੈ ਜਿਹੜਾ ਨਿظام ਕਤਲੇਆਮ ਕਰਵਾ ਰਿਹਾ ਸੀ ਨਿظام ਦੀ ਜਿਹੜੀ ਹੈਗੀ ਹੈ ਜਿਹੜੇ ਨਿਗਰਾਨੀ ਸਾਰਾ ਉਹ ਕਤਲੇਆਮ ਹੋਇਆ ਲੇਕਿਨ ਸਭ ਤੋਂ ਵੱਡਾ ਦੁੱਖ ਮੈਨੂੰ ਦੇਸ਼ ਦੀ ਜੁਡੀਸ਼ਰੀ ਤੇ ਮਾਮੂਲੀ ਜੀ ਗੱਲ ਹੋ ਗਈ ਸੂ ਮੋਟੋ ਨੋਟਸ ਲੈ ਜਾਂਦੇ 3000 ਤੋਂ ਉੱਪਰ ਸਿੱਖ ਕਲੇ ਦਿੱਲੀ ਚ ਮਾਰੇ ਗਏ ਤੇ ਜੁਡੀਸ਼ਰੀ ਦੀ ਅੱਖ ਦੇ ਵਿੱਚੋਂ ਪਾਣੀ ਨਹੀਂ ਇੱਕ ਟੁਕਕਾ ਪਾਣੀ ਦਾ ਨਿਕਲਦਾ ਕਿ ਤੂੰ ਘੱਟੋ ਘੱਟ ਜੁਡੀਸ਼ਰੀ ਦਾ ਕਹਿ ਨਹੀਂ ਨਾ ਵੀ ਲਿਆਉ ਜੀ ਇਸ ਦਾ ਸੂ ਮੋਟੋ ਅਸੀਂ ਤੁਹਾਡੇ ਨਾਲ ਆਏ ਸੂ ਮੋਟੋ ਨੋਟਸ ਲੈ ਨਹੀਂ ਪੰਜਾਬ ਦੇ ਵਿੱਚ 25000 ਬੰਦਾ ਮਰਿਆ ਕਿਹਾ ਜਾਂਦਾ ਤਿੰਨ ਕਹ ਜੋ ਦੋ ਤਿੰਨ ਕਹ ਹਜ਼ਾਰ ਦੇ ਕਰੀਬ ਬੰਦਿਆਂ ਦੀਆਂ ਲਾਸ਼ਾਂ ਜਿਹੜੀਆਂ ਅੰਤਸ਼ਤਕਾਂ ਕਹਿ ਕੇ ਜਿਨ੍ਹਾਂ ਦੇ ਸੰਸਕਾਰ ਕੀਤੇ ਸੀ ਸਰਦਾਰ ਜਿਸ ਵੰਸਿਕ ਖਾਲੜਾ ਨੇ ਉਹ ਇਨਵੈਸਟੀਗੇਟ ਕੀਤੀ ਇਨਕੁਆਰੀ ਕੀਤੀ ਸਾਬਤ ਹੋ ਗਿਆ ਜੀ ਔਰ ਉਹਦੇ ਤੇ ਸੁਪਰੀਮ ਕੋਰਟ ਨੇ ਮੋਰ ਲਾਈ ਵੀ ਹਾਇ ਕਤਲਮ ਹੋਇਆ ਉਥੇ ਕੀ ਹੋਇਆ ਉਥੇ ਵੀ ਕੁਝ ਨਹੀਂ ਹੋਇਆ ਸੋ ਹੁਣ ਕਈ ਵਾਰੀ ਲੋਕ ਜਿਹਦੇ ਗੱਲਾਂ ਕਰਦੇ ਨੇ ਕਿ ਪੰਜਾਬ ਦੇ ਵਿੱਚ ਆ ਖਾੜਕੂ ਬਾਦ ਹੈ ਖਾੜਕੂ ਬਾਦ ਤੇ ਵੀ ਹਲੇ ਵੀ ਪਏ ਹੁਣ ਤੁਸੀਂ ਇਹ ਦੇਖੋ ਕਿ ਇੰਦਰਾ ਗਾਂਧੀ ਨੂੰ ਕਤਲ ਜਿਸ ਬੰਦੇ ਨੇ ਕੀਤਾ ਉਹ ਭਵੇਂ ਉਹਦਾ ਅੰਗ ਰੱਖਕ ਸੀ ਡੀਐਨਸੀ 1999 ਦੇ ਵਿੱਚ ਚੋਣਾ ਹੁੰਦੀ ਹੈ ਜੀ ਵੀਰਨ ਸਿੰਘ ਦਾ ਪਿਤਾ ਬਠਿੰਡਾ ਹਲਕੇ ਤੋਂ ਬਣਦਾ ਪਾਰਲੀਮੈਂਟ ਦਾ ਮੈਂਬਰ ਬਣਦਾ ਉਹਦੀ ਵਿਧਵਾ ਨੂੰ ਰੋਪੜ ਤੋਂ ਖੜਾ ਕੀਤਾ ਜਾਂਦਾ ਲੋਕਾਂ ਨੇ ਚੋਣਾਂ ਲੜੀਆਂ ਤੇ ਉਹ ਬਣ ਗਈ ਜੀ ਅੱਜ ਉਹਨਾਂ ਦੀ ਤੀਜੀ ਪੀੜੀ ਚੱਲਦੀ ਹੈ ਜੀ ਤੀਜੀ ਪੀੜੀ ਦੇ ਵਿੱਚ ਆ 2024 ਚ ਚੂਨਾ ਹੋਈਆਂ ਐ ਐਸੇ ਆਪਣੇ ਪ੍ਰੈਸ ਕਲੱਬ ਦੇ ਵਿੱਚ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਜੁਨੇ ਦੇ ਬੀਐਨ ਸਿੰਘ ਦੇ ਬੇਟੇ ਨੇ ਸਭ ਜਿੱਤ ਲਈ ਜੀ ਔਰ ਸਰ ਵੀ ਫੀ ਗੁਰ ਤੋਂ ਪਾਰਲੀਮੈਂਟ ਦਾ ਮੈਂਬਰ ਬਣ ਗਿਆ ਜੇ ਆਪਾਂ ਕਹਿੰਦੇ ਅਮਰਪਾਲ ਸਿੰਘ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਬਣਿਆ ਕੱਲਾ ਇਹ ਨਹੀਂ ਕਿ ਸਭ ਉਹ ਕੱਲਾ ਬਾਹਰੋਂ ਆ ਗਿਆ ਸੀ ਦੁਬਈ ਤੋਂ ਆ ਗਿਆ ਸੀ ਤੇ ਧਰਮ ਪ੍ਰਚਾਰ ਕਰਨ ਲੱਗਾ ਸੀ ਉਹ ਜਿਹੜੇ 20 ਪਏ ਆ ਨਾ ਜਿਹੜੇ 20 ਪਏ ਆ ਉਹਨਾਂ ਬੀਜਾਂ ਦੀ ਬਦੌਲਤ ਹੈ ਹੁਣ ਤੁਸੀਂ ਦੇਖੋ ਕਿ ਇੱਕ ਬੰਦਾ ਉਹ ਖਾੜਕੂ ਪਾਦਾ ਦੌਰ ਸੀ ਨਾ ਉਹਨੂੰ ਕੰਟਰੋਲ ਕਰਨ ਵਾਸਤੇ ਪੁਲਿਸ ਨੇ ਇੱਥੇ ਅਗਮਚਾਈ ਰੱਖੀ ਇੱਕ ਬੰਦਾ ਜਿਹੜਾ ਹੈਗਾ ਸੁਭਾ ਸਿੰਘ ਜੀ ਜਿਹੜਾ ਆਪਣੇ ਆਪ ਨੂੰ ਸੁਭਾ ਸਰਹੰਦ ਕਹਿੰਦਾ ਸੀ ਉਹਨੂੰ ਕਿਸੇ ਮਾਮਲੇ ਚ ਕੈਦ ਹੋ ਗਈ ਤੇ ਆਲਰੇਡੀ ਜਿਹੜਾ ਬੰਦਾ ਸੰਦੀਪ ਪੂਰੀ ਦਾ ਕਤਲ ਸੀ ਸੰਦੀਪੀ ਕੋਲ ਜੇਲ੍ਹ ਚ ਬੈਠਾ ਹੈ ਜੀ ਉਹ ਉੱਥੇ ਮਤਲਬ ਉਹਨਾਂ ਦਾ ਝਗੜਾ ਹੁੰਦਾ ਝਗੜੇ ਦੇ ਵਿੱਚ ਦਾ ਕਤਲ ਹੋ ਜਾਂਦਾ ਹੈ ਸੁਭਾ ਸਰਹੰਦ ਦਾ ਤੇ ਹੁਣ ਹੋਇਆ ਕਿ ਆ ਤਰਨਤਾਰਨ ਦੀ ਜਿੰਮੀ ਚੋਣ ਆ ਗਈ ਤੇ ਤਰਨਤਾਰਨ ਦੀ ਜਿੰਮੀ ਚੋਣ ਦੇ ਉੱਤੇ ਜੇ ਸੰਦੀਪ ਦਾ ਭਰਾ ਖੜਾ ਕੀਤਾ ਹੈ ਬਿਲਕੁਲ ਜੀ ਜੇ ਖੜਾ ਕੀਤਾ ਸੰਦੀਪਾ ਭਰਾ ਤਾਂ ਕਿਹਨੇ ਕੀਤਾ ਮਨਦੀਪ ਨੇ ਮਨਦੀਪ ਉਹ ਖੜਾ ਕੀਤਾ ਉਹਨਾਂ ਲੋਕਾਂ ਨੇ ਜਿਹੜੇ ਲੋਕ ਪੀੜਤ ਹੈ ਇਸ ਕਰਕੇ ਸਾਰੇ ਮਾਮਲੇ ਤੋਂ ਕਿ ਕੀ ਹੈ ਇਸ ਕਰਕੇ ਇਹ ਜਿੰਨੀ ਦੇਰ ਤੱਕ ਇਹਨੂੰ ਇੱਕ ক্লোਜ਼ ਅਪ ਨਹੀਂ ਹੁੰਦਾ ਇਹ ਉਹ 1978 ਤੋਂ ਸ਼ੁਰੂ ਹੋਇਆ ਸੀ ਨਰੰਗਕਾਰੀ ਦੇ ਸਿੱਖਾਂ ਦਾ ਜਿਹੜਾ ਕਤਲਾ ਕਤਲੇਆਮ ਟਕਰਾਅ ਹੋਇਆ ਸੀ ਉਸ ਤੋਂ ਬਾਅਦ ਸਿੱਖ ਕਤਲੇਆਮ ਤੱਕ ਇਹ ਗੱਲ ਗਈ ਹੈ ਤੇ ਸਿੱਖ ਕਤਲੇਆਮ ਜਿਹੜਾ ਹੈਗਾ ਇਹ ਸਾਰੇ ਦੇ ਸਾਰੇ ਨੂੰ ਜੀ ਆਪਾਂ ਦੇਖੀਏ ਇਹ ਭੁੱਲਿਆ ਨਹੀਂ ਜਾ ਸਕਦਾ 1984 41 ਬਰੇ ਹੋ 41 ਵਰਿਆਂ ਦੇ باوجود ਵੀ ਅਜੇ ਉਸਵੇਂ ਜੱਗਦੇ ਉਹ বুঝে ਹੀ ਨਹੀਂ ਇਸ ਲਈ ਜ਼ਰੂਰੀ ਹੈ ਕਿ ਇਹ ਨਾਲ ਜਿਹੜਾ ਹੈ ਨਾ ক্লোਜ਼ ਅਪ ਕੀਤਾ ਜਾਵੇ ਜੈਕਟਰ ਨੂੰ ਪਾਰਲੀਮੈਂਟ ਦੇ ਵਿੱਚ ਲੰਗੀ ਲੰਗੀ ਲੰਗੇ ਲੰਗੇ ਦੇ ਡੰਗ ਕਦੇ ਕਹਿੰਦੇ ਜੀ ਹੁਣ ਅਸੀਂ ਆਹ માਫੀ मागੇ ਕੁਝ ਬਣੂਗਾ ਇਹਨਾਂ ਦਾ ਵਿਚਾਰਿਆਂ ਦਾ ਪੜਨ ਲਵੇ ਹਾਏ ਕੋਈ ਨਹੀਂ ਹੁਣ ਬਾਣੂ ਕਿਸੇ ਦਾ ਮਾਮਲਾ ਸਾਰਾ ਖਤਮ ਹੋ ਗਿਆ ਮਾਮਲਾ ਖਤਮ ਹੋ ਗਿਆ ਜ਼ਖਮ ਜਿਹੜੇ ਹੈਗੇ ਆ ਜਿੰਨਾ ਉਹਨਾਂ ਦਾ ਇਲਾਜ ਹੁੰਦਾ ਠੀਆ ਠਪਾ ਕੀਤਾ ਜਾਂਦਾ ਉਹਨੇ ਜ਼ਖਮਾਂ ਨੂੰ ਇਹ ਮੰਨਿਆ ਜਾਂਦਾ ਕਿ ਉਹ ਜ਼ਖਮਾਂ ਨੂੰ ਇਹ ਮਹਿਸੂਸ ਕਰਦੇ ਕਿ ਜਦੋਂ ਛੇੜਿਆ ਜਾਂਦਾ ਉਨਾ ਦੇ ਤੇ ਨਮਕ ਪੁਕੇ ਇਸ ਲਈ ਜਿਹੜੀ ਹੈਗੀ ਹੈ ਦੁਕਾਨ ਦਾ ਜਿਹੜਾ ਫਰਕਰਾਰ ਹੈ ਔਰ ਇਹਦਾ ਕਲੋਜ਼ ਅਪ ਕਰਨ ਵਾਸਤੇ ਚਾਹੀਦਾ ਚਲੋ ਆ ਹੁਮ ਤੁਸੀਂ ਦੇਖੋ ਅੱਜ ਮੈਨੂੰ ਜਾਣਕਾਰੀ ਮਿਲੀ ਹੈ ਕਿੰਦੇ ਰਾਮ ਰਹੀਮ ਨੂੰ ਰਿਹਾਅ ਕਰਨ ਦੀ ਜਦਨਾ ਰੰਭ ਹੋ ਗਈ ਅੱਛਾ ਜੀ ਇਹੋ ਬੰਦਾ ਕਤਲਾਂ ਤੇ ਬਲਾਤਕਾਰਾਂ ਦੇ ਦੇਸ਼ ਦੋਸ਼ਾਂ ਦੇ ਵਿੱਚ ਅੰਦਰ ਬੈਠਾ ਹੈ ਤੇ ਜੇ ਤੁਸੀਂ ਗੁਰੂ ਨਾਨਕ ਦੇਵ ਸਾਹਿਬ ਦੇ ਸਾਡੇ 3 500 ਸਾਲਾ ਪ੍ਰਕਾਸ਼ਪੁਰ ਦੇ ਉੱਤੇ ਇੱਕ ਨੋਟੀਫਿਕੇਸ਼ਨ ਜਾਰੀ ਕਰਦੇ ਹੋ ਕਿ ਬੰਗੀ ਬੰਦੀ ਸਿੰਘਾਂ ਨੂੰ ਰਿਹਾਅ ਕੀਤਾ ਜਾਊਗਾ ਤੇ ਉਹਨੂੰ ਰਿਹਾਅ ਨਹੀਂ ਕੀਤਾ ਗਿਆ ਅੱਛਾ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ 6 ਤੋਂ 350 ਸਾਲਾ ਸ਼ਹੀਦੀ ਜਤਾਰੇ ਆ ਰਹੇ ਆ ਜੀ ਉਹ ਦੀ ਜਿਹੜੀ ਸਹੀ ਮੈਨੇਜ ਦੇ ਗੁਰੂ ਸਾਹਿਬ ਨੂੰ ਸ਼ਰਧਾਜਲੀ ਦੇ ਕਰਨੀ ਦਿੱਤੇ ਇਸ ਸਾਰੇ ਦਸਤਾ ਜਿਹੜਾ ਹੈਗਾ ਇਹ ਮਾਮਲਾ ਇਸ ਮਾਮਲੇ ਨੂੰ ਕਲੋਜ਼ ਅਪ ਕਰਨਾ ਹੋਵੇ ਤਾਂ ਚਾਹੀਦਾ ਕਿ ਸਾਰੇ ਬੰਦੀ ਸਿੰਘਾਂ ਨੂੰ ਰਿਹਾਆ ਕਰ ਦਿਓ ਪੰਜਾਬ ਦੀਆਂ ਜਿਹੜੀਆਂ ਜਾਇਜ਼ ਮੰਗਾਂ ਆਰਥਿਕ ਮੰਗਾਂ ਰਾਜਸੀ ਮੰਗਾਂ ਇਹ ਤੇ ਭੂਗੋਲਕ ਮੰਗਾਂ ਇਹਨਾਂ ਮੰਗਾਂ ਨੂੰ ਪ੍ਰਮਾਨ ਕੀਤਾ ਜਾਵੇ ਇਹਦਾ ਤੁਸੀਂ ਰਾਜਧਾਨੀ ਸਾਡੀ ਚੰਡੀਗੜ੍ਹ ਪੰਜਾਬ ਆਸਤੇ ਬਣਾਈ ਆ ਪੰਜਾਬ ਦੇ ਪਿੰਡ ਜੜ ਕੇ ਬਣਾਈ ਆ ਉਹ ਰਾਜਧਾਨੀ ਪੰਜਾਬ ਇੱਕ ਦੇਹਾ ਸੂਬੇ ਦੀ ਆ ਵੀ ਰਾਜਧਾਨੀ ਨਹੀਂ ਹੈ ਸਾਰੇ ਸੂਬਿਆਂ ਦੀਆਂ ਰਾਜਧਾਨੀਆਂ ਇੰਨਾ ਧੱਕਾ ਉਹਦੇ ਜਿਹੜੇ ਹੈਗੇ ਹੈ ਹੈਡਵਰਕਸ ਪਾਣੀ ਵਾਲੇ ਉਹਦਾ ਕੰਟਰੋਲ ਪੰਜਾਬ ਕੋਲੇ ਹੈਗਾ ਸੋ ਇੱਕ ਬਹੁਤ ਵੱਡਾ ਦੁਖਾਨ ਹੈ ਇਸ ਦੁਖਾਨ ਤੇ ਕਲੋਜ ਆਪਣੀ ਲੋੜ ਹੈ ਨਹੀਂ ਜੇ ਵੀ ਐਂ ਰਿਸ਼ਤਾ ਰਹੂਗਾ ਤੇ ਇਹਦੇ ਵਿੱਚ ਫਿਰ ਪਤਾ ਨਹੀਂ ਕੀ ਖੁਸ਼ੀ ਨਿਕਲਣਾ ਹੋਵੇਗਾ ਇਕੱਲੇ ਦੇਵਰਾ ਗੰਦੀ ਪਤਾ ਨਹੀਂ ਇਹ ਦੇਸ਼ ਦੇ ਵਿੱਚ ਕੀ ਖੁਸ਼ ਹੋਣਾ ਬਹੁਤ ਬਹੁਤ ਧੰਨਵਾਦ ਢੀਲੋ ਸਾਹਿਬ ਇਹ ਸੀ ਸਾਡਾ ਪ੍ਰੋਗਰਾਮ ਖਬਰਾਂ ਜੋ ਖਬਰ ਤੁਸੀਂ ਸਾਡਾ ਪ੍ਰੋਗਰਾਮ ਸੁਣਿਆ ਕਰੋ ਕੋਈ ਸੁਝਾਅ ਹੁੰਦਾ ਤਾਂ ਪਲੀਜ਼ ਸਾਨੂੰ ਮੈਸੇਜ ਦੇ ਵਿੱਚ ਦੱਸਿਆ ਕਰੋ ਤੇ ਬਹੁਤ ਬਹੁਤ ਸਾਡੇ ਮੇਰੇ ਵੱਲੋਂ ਧੰਨਵਾਦ ਇਹ ਸਾਡੇ ਪੇਜ ਨੂੰ ਬਕਤੌੜ ਢਿਲੋਂ ਨੂੰ ਫਾਲੋ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਇੰਸਟਾਗ੍ਰam ਵੀ ਹੈ ਸਾਡਾ ਚੱਲਦਾ ਬਕਤੌੜ ਢਿਲੋਂ ਦੇ ਨਾਂ ਦੇ ਉੱਤੇ ਤੇ ਨਾਲ ਫੇਸਬੁੱਕ ਪੇਜ ਵੀ ਹੈਗਾ ਤੇ ਨਾਲ YouTube ਚੈਨਲ ਵੀ ਹੈਗਾ ਤਾਂ ਮੇਰੇ ਵੱਲੋਂ ਸਸ ਜੀ